ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ ਉੱਨੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਕਦੀਰ ਬਿਲਕੁਲ ਸਾਹਮਣੇ ਦੇਖ ਰਹੀ ਸੀ, ਜਿੱਥੇ ਨਿੱਕੀ ਖੜੀ ਗੋਲਗੱਪੇ ਖਾ ਰਹੀ ਸੀ। ਉਸਨੇ ਉਹਨਾਂ ਨੂੰ ਨਹੀਂ ਦੇਖਿਆ। ਇੰਨੇ ਨੂੰ ਮੌਂਟੀ ਤੇ ਛੋਟੀ ਵੀ ਫ੍ਰੀ ਹੋ ਗਏ। ਛੋਟੀ ਨੂੰ ਨਿੱਕੀ ਨੇ ਆਵਾਜ਼ ਮਾਰ ਲਈ ਤੇ ਉਹ ਦੋਵੇਂ ਗੋਲਗੱਪੇ ਖਾਣ ਲੱਗੀਆਂ ਤੇ ਮੌਂਟੀ ਕੱਪੜਿਆਂ ਵਾਲੇ ਲਿਫਾਫੇ ਗੱਡੀ 'ਚ ਰੱਖਣ ਆ ਗਿਆ। ਸਮਾਨ ਕਾਰ ਦੀ ਡਿੱਗੀ 'ਚ ਰੱਖ ਉਹ ਫੇਰ ਆਪਣੀ ਡਰਾਈਵਿੰਗ ਸੀਟ ਤੇ ਆ ਕੇ ਬੈਠ ਗਿਆ। ਉਸਨੇ ਤਕਦੀਰ ਨੂੰ ਕਿਹਾ, ਤੁਸੀਂ ਗੋਲਗੱਪੇ ਖਾ ਆਵੋ ਤੇ ਕਾਕੇ ਨੂੰ ਮੈਨੂੰ ਫੜਾ ਦਿਓ। ਜਿਵੇਂ ਹੀ ਤਕਦੀਰ ਕਾਕੇ ਨੂੰ ਫੜਾਉਣ ਲੱਗੀ ਤਾਂ ਮੌਂਟੀ ਦੀ ਸ਼ਰਟ ਦੇ ਬਟਨ 'ਚ ਉਸ ਦੇ ਦੁਪੱਟੇ ਦੀ ਕਿਨਾਰੀ ਫਸ ਗਈ, ਜੋ ਤਕਦੀਰ ਕੱਢ ਰਹੀ ਸੀ। ਮੌਂਟੀ ਨੇ ਬੱਚਾ ਚੁੱਕਿਆ ਹੋਇਆ ਸੀ। ਮੌਂਟੀ ਤੇ ਤਕਦੀਰ ਦੇ ਸਿਰ ਕੋਲ-ਕੋਲ ਸਨ, ਪਰ ਦੇਖਣ ਵਾਲੇ ਇਸ ਨੂੰ ਕੁਝ ਵੀ ਸਮਝ ਲੈਣ। ਇਹੀ ਤਕਦੀਰ ਨਾਲ ਹੋਇਆ। ਰਵਿੰਦਰ ਨੂੰ ਲੱਗਾ ਉਹ ਦੋਵੇਂ ਇੱਕ ਦੂਜੇ ਨੂੰ ਚੁੰਮ ਰਹੇ ਸੀ। ਉਸ ਦੇ ਦੋਸਤ ਨੇ ਆਪਣਾ ਫੋਨ ਕੱਢ ਕੇ ਉਹਨਾਂ ਦੀਆਂ ਫੋਟੋਆਂ ਖਿੱਚ ਲਈਆਂ। ਉਦੋਂ ਕਿਸੇ ਕਿਸੇ ਕੋਲ ਹੀ ਫੋਟੋ ਖਿੱਚਣ ਵਾਲਾ ਫੋਨ ਹੁੰਦਾ ਸੀ। ਰਵਿੰਦਰ ਅੱਗ ਬਬੂਲਾ ਹੋ ਗਿਆ। ਉੱਥੋਂ ਹੀ ਕਾਰ ਮੋੜ ਦਿੱਤੀ ਤੇ ਦੂਜੇ ਪਾਸੇ ਚਲਾ ਗਿਆ। ਪਰ ਅਸਲ ਹਕੀਕਤ ਕੁਝ ਹੋਰ ਹੀ ਸੀ। ਕਈ ਵਾਰ ਅੱਖੀਂ ਦੇਖਿਆ ਤੇ ਕੰਨੀਂ ਸੁਣਿਆ ਵੀ ਗਲਤ ਹੋ ਜਾਂਦਾ ਹੈ ਤੇ ਰਿਸ਼ਤੇ ਤਬਾਹ ਹੋ ਜਾਂਦੇ ਹਨ। ਇਹੀ ਤਕਦੀਰ ਦੀ ਚੰਦਰੀ ਤਕਦੀਰ ਬਣਨ ਲਈ ਬਹੁਤ ਸੀ। ਹਰ ਕਾਸੇ ਤੋਂ ਅਣਜਾਣ ਤਕਦੀਰ ਵੀ ਕਾਰ ਵਿੱਚੋਂ ਉਤਰ ਕੇ ਗੋਲਗੱਪੇ ਖਾਣ ਲੱਗੀ। ਉਹ ਤਿੰਨੇ ਭੈਣਾਂ ਆਪਸ 'ਚ ਮਜ਼ਾਕ ਕਰਦੀਆਂ ਵਾਪਸ ਕਾਰ 'ਚ ਆ ਬੈਠੀਆਂ ਤੇ ਉਹ ਘਰ ਆ ਗਏ। ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀ ਕਿ ਉਹਨਾਂ ਨਾਲ ਕੀ ਹੋ ਗਿਆ ਤੇ ਇਸ ਦਾ ਅੱਗੇ ਚੱਲ ਕੇ ਕਿੰਨਾ ਬੁਰਾ ਨਤੀਜਾ ਭੁਗਤਣਾ ਹੋਵੇਗਾ। ਇਧਰ ਬਲਦੇਵ ਸਿੰਘ ਦਾ ਪਰਿਵਾਰ ਵਿਆਹ 'ਚ ਰੁੱਝਾ ਹੋਇਆ ਸੀ ਤੇ ਰਵਿੰਦਰ ਤੇ ਆਪਣੇ ਦੋਸਤ ਦੇ ਕਹੇ ਤੇ ਉਹ ਫੋਟੋਆਂ ਬਣਵਾ ਲਈਆਂ ਤੇ ਪੁਲਿਸ ਸਟੇਸ਼ਨ ਚਲੇ ਗਏ। ਇਹ ਗੱਲ ਹੁਣ ਪੂਰੀ ਤਰ੍ਹਾਂ ਖੁੱਲ ਚੁੱਕੀ ਸੀ ਤੇ ਰਵਿੰਦਰ ਨੇ ਆਪਣੇ ਦੋਸਤ ਨੂੰ ਥਾਣੇ ਵਾਲੀ ਸਾਰੀ ਗੱਲ ਵੀ ਦੱਸ ਦਿੱਤੀ ਸੀ। ਉਸ ਦੇ ਦੋਸਤ ਦੇ ਪਾਪਾ ਐਸਐਸਪੀ ਮਾਨ ਦੇ ਖਾਸ ਦੋਸਤ ਸਨ। ਮਾਨ ਸਾਹਿਬ ਨੇ ਉਸ ਮੁੰਡੇ ਨੂੰ ਪਹਿਚਾਨ ਲਿਆ ਤੇ ਆਉਣ ਦਾ ਕਾਰਨ ਪੁੱਛਿਆ, ਜਦ ਕਿ ਉਹ ਰਵਿੰਦਰ ਨੂੰ ਪਹਿਚਾਨ ਗਏ ਸਨ। ਉਸਨੇ ਫੋਟੋਆਂ ਦਿਖਾਉਂਦੇ ਹੋਏ ਤਕਦੀਰ ਤੇ ਇਲਜ਼ਾਮ ਲਗਾ ਦਿੱਤੇ। ਮਾਨ ਸਾਹਿਬ ਵੀ ਸੋਚਣ ਲਈ ਮਜਬੂਰ ਹੋ ਗਏ। ਉਹ ਦੋਵੇਂ ਪਾਸੇ ਫਸੇ ਨਜ਼ਰ ਆਏ। ਇਸ ਲਈ ਉਹਨਾਂ ਸੁਲ੍ਹਾ ਕਰਵਾਉਣ ਨੂੰ ਹੀ ਤਰਜੀਹ ਦਿੱਤੀ। ਪਰ ਰਵਿੰਦਰ ਦੇ ਘਰ ਦੇ ਤਿਆਰ ਨਹੀਂ ਸਨ। ਰਵਿੰਦਰ ਤਾਂ ਪਹਿਲਾਂ ਹੀ ਪੰਮੇ ਦੀ ਗੱਲ ਮੰਨਦਾ ਸੀ ਤੇ ਹੁਣ ਉਸਨੇ ਅੱਖੀਂ ਦੇਖ ਲਿਆ ਸੀ। ਉਸਨੇ ਤਕਦੀਰ ਨੂੰ ਮੁੜ ਰੱਖਣ ਤੋਂ ਮਨਾ ਕਰ ਦਿੱਤਾ ਅਤੇ ਤਲਾਕ ਲੈਣ ਲਈ ਕਾਗਜ਼ ਲਗਾ ਦਿੱਤੇ। ਤਕਦੀਰ ਨੂੰ ਪੇਕੇ ਆਈ ਨੂੰ ਹਫ਼ਤਾ ਹੋ ਗਿਆ ਸੀ, ਪਰ ਉਸ ਦੇ ਸਹੁਰੇ ਪਰਿਵਾਰ ਵਿੱਚੋਂ ਕਿਸੇ ਦਾ ਵੀ ਕੋਈ ਫੋਨ ਨਹੀਂ ਆਇਆ। ਤਕਦੀਰ ਨੇ ਇੱਕ ਦੋ ਵਾਰ ਰਵਿੰਦਰ ਨੂੰ ਫੋਨ ਕੀਤਾ, ਪਰ ਉਸਨੇ ਨਾ ਚੁੱਕਿਆ। ਗਰੇਵਾਲ ਸਾਹਿਬ ਦਾ ਵੀ ਬਲਦੇਵ ਸਿੰਘ ਨੂੰ ਅਚਾਨਕ ਫੋਨ ਆ ਗਿਆ। ਉਹਨਾਂ ਕਿਹਾ, ਕਿ ਅੱਜ ਤਾਂ ਥਾਣੇ ਬੁਲਾਇਆ ਸੀ, ਆਪਾਂ ਜਾਣਾ ਹੈ। ਤਾਂ ਬਲਦੇਵ ਸਿੰਘ ਨੇ ਕਿਹਾ ਕਿ ਪਾਪਾ ਜੀ, ਤੁਸੀਂ ਘਰ ਆ ਜਾਓ, ਤਕਦੀਰ ਇੱਥੇ ਹੀ ਆ। ਗਰੇਵਾਲ ਸਾਹਿਬ ਸੋਚਣ ਲੱਗੇ, ਪਤਾ ਨਹੀਂ ਕੀ ਗੱਲ ਆ। ਉਹ ਤਾਂ ਕੁੜੀ ਨੂੰ ਵਸਾਉਣਾ ਚਾਹੁੰਦੇ ਸਨ, ਪਰ ਬਲਦੇਵ ਤੇ ਜਸਮੇਲ ਨੇ ਜੋ ਗੱਲਾਂ ਦੱਸੀਆਂ ਉਹ ਵੀ ਬਰਦਾਸ਼ਤ ਨਾ ਕਰ ਸਕੇ। ਫਿਰ ਵੀ ਉਹਨਾਂ ਕਿਹਾ ਕਿ ਇੱਕ ਮੌਕਾ ਹੋਰ ਦੇ ਦਿੰਦੇ ਆ ਮੁੰਡੇ ਵਾਲਿਆਂ ਨੂੰ। ਐਸਐਸਪੀ ਮਾਨ ਨੂੰ ਕਹਿ ਕੇ ਥੋੜੀ ਬਹੁਤ ਝਾੜ ਝੰਬ ਕਰਵਾ ਦੇਵਾਂਗੇ, ਆਪੇ ਸੁਧਰ ਜੂ ਮੁੰਡਾ ਵੀ ਤੇ ਉਹਨਾਂ ਦੀ ਕੁੜੀ ਵੀ। ਨਹੀਂ ਪਾਪਾ ਜੀ, ਆਪਾਂ ਨੇ ਨਹੀਂ ਉੱਥੇ ਕੁੜੀ ਭੇਜਣੀ ਹੁਣ, ਮੈਂ ਲੈ ਆਇਆ ਹਾਂ ਤੇ ਤਕਦੀਰ ਨੂੰ ਆਉਣ ਲੱਗੀ ਨੂੰ ਵੀ। ਪੰਮੀ ਬਹੁਤ ਮਾੜਾ ਬੋਲੀ। ਮੈਂ ਇਸ ਦਾ ਦੂਜਾ ਵਿਆਹ ਕਰਾਂਗਾ, ਦੇਖ ਪਰਖ ਕੇ, ਉੱਥੇ ਤਾਂ ਉਹ ਮੇਰੀ ਕੁੜੀ ਨੂੰ ਮਾਰ ਹੀ ਦੇਣਗੇ। ਕਿਉਂਕਿ ਤਕਦੀਰ ਨੇ ਇਹ ਵੀ ਦੱਸਿਆ ਸੀ ਕਿ ਇੱਕ ਦਿਨ ਉਸ ਨੂੰ ਬੁਖਾਰ ਹੋ ਗਿਆ ਸੀ। ਉਸ ਦਿਨ ਉਸ ਦੀ ਸੱਸ ਕਿਸੇ ਰਿਸ਼ਤੇਦਾਰੀ 'ਚ ਗਈ ਹੋਈ ਸੀ ਤੇ ਤਕਦੀਰ ਆਪਣੇ ਕਮਰੇ 'ਚ ਪਈ ਸੀ। ਸਵੇਰ ਦਾ ਕੁਝ ਵੀ ਨਹੀਂ ਖਾਧਾ ਪੀਤਾ ਸੀ। ਉਹ ਤਾਂ ਕੁਦਰਤੀ ਉਸਦੀ ਜਠਾਣੀ ਉਸਦੇ ਕਮਰੇ 'ਚ ਫੋਨ ਦਾ ਚਾਰਜਰ ਮੰਗਣ ਆ ਗਈ ਸੀ, ਕਿਉਂਕਿ ਉਹਦਾ ਆਪਣਾ ਚਾਰਜਰ ਖਰਾਬ ਹੋ ਗਿਆ ਸੀ। ਸਾਢੇ ਪੰਜ ਵਜੇ ਦਾ ਟਾਈਮ ਸੀ। ਇਸਨੇ ਤਕਦੀਰ ਨੂੰ ਦੋ ਤਿੰਨ ਆਵਾਜ਼ਾਂ ਮਾਰੀਆਂ, ਉਹ ਨਹੀਂ ਉੱਠੀ ਤਾਂ ਉਸਨੇ ਹਿਲਾਇਆ। ਜਦੋਂ ਉਸਨੇ ਤਕਦੀਰ ਨੂੰ ਹੱਥ ਲਗਾਇਆ ਤਾਂ ਉਹਦਾ ਪਿੰਡਾ ਪੂਰੀ ਤਰ੍ਹਾਂ ਤਪ ਰਿਹਾ ਸੀ। ਉਸਦੇ ਬੁੱਲ ਸੁੱਕ ਰਹੇ ਸਨ, ਅੱਖਾਂ ਵੀ ਲਾਲ ਹੋ ਗਈਆਂ ਸਨ, ਜੋ ਚੰਗੀ ਤਰ੍ਹਾਂ ਖੁੱਲ ਵੀ ਨਹੀਂ ਰਹੀਆਂ ਸੀ। ਉਹਦੀ ਜਠਾਣੀ ਭੱਜ ਕੇ ਆਪਣੇ ਘਰ ਵਾਲੇ ਨੂੰ ਬੁਲਾ ਕੇ ਲਿਆਈ। ਉਹ ਫਟਾਫਟ ਡਾਕਟਰ ਕੋਲ ਜਾ ਕੇ ਦਵਾਈ ਲਿਆਇਆ। ਤਕਦੀਰ ਦੇ ਮੱਥੇ ਤੇ ਪਾਣੀ ਦੀਆਂ ਪੱਟੀਆਂ ਰੱਖੀਆਂ ਗਈਆਂ। ਉਸ ਨੂੰ ਖਾਣ ਨੂੰ ਬ੍ਰੈਡ ਤੇ ਚਾਹ ਦਿੱਤੀ ਤੇ ਫਿਰ ਦਵਾਈ ਦਿੱਤੀ। ਦਵਾਈ ਖਾਣ ਤੋਂ ਘੰਟੇ ਬਾਅਦ ਹੀ ਤਕਦੀਰ ਦਾ ਬੁਖਾਰ ਉਤਰ ਗਿਆ ਤੇ ਉਹ ਚੱਲਣ ਫਿਰਨ ਜੋਗੀ ਹੋ ਗਈ ਸੀ। ਪਰ ਇਹ ਗੱਲ ਉਸਨੇ ਮੈਸੇਜ ਕਰਕੇ ਨਹੀਂ ਦੱਸੀ ਸੀ, ਕਿਉਂਕਿ ਉਹ ਆਪਣੇ ਬਾਪੂ ਬਲਦੇਵ ਸਿੰਘ ਦੀ ਵੀ ਫਿਕਰ ਕਰਦੀ ਸੀ। ਇਹ ਉਸਨੇ ਆਪਣੇ ਪੇਕੇ ਘਰ ਆ ਕੇ ਦੱਸੀ, ਜਿਸ ਕਰਕੇ ਬਲਦੇਵ ਉਸਨੂੰ ਦੁਬਾਰਾ ਸਹੁਰੇ ਘਰ ਨਹੀਂ ਭੇਜਣਾ ਚਾਹੁੰਦਾ ਸੀ। ਫੇਰ ਕੁਝ ਚਿਰ ਬਾਅਦ ਗਰੇਵਾਲ ਸਾਹਿਬ ਤੇ ਬਲਦੇਵ ਸਿੰਘ ਥਾਣੇ ਜਾਣਾ ਸੀ। ਉਦੋਂ ਹੀ ਮਾਨ ਸਾਹਿਬ ਦਾ ਫੋਨ ਆ ਗਿਆ ਕਿ ਅਗਲੇ ਹਫ਼ਤੇ ਆਉਣ ਨੂੰ ਕਿਹਾ, ਕਿਉਂਕਿ ਉਹਨਾਂ ਆਪਣੇ ਸਾਲੇ ਦੇ ਵਿਆਹ ਵੀ ਜਾਣਾ ਸੀ ਤੇ ਬਲਦੇਵ ਸਿੰਘ ਨੂੰ ਉੱਥੇ ਹੀ ਮਿਲ ਲੈਣਾ ਸੀ। ਦੂਜਾ, ਉਹ ਕੇਸ ਦੀ ਤਹਿ ਤੱਕ ਜਾਣਾ ਚਾਹੁੰਦੇ ਸਨ। ਸਭ ਤੋਂ ਪਹਿਲਾਂ ਉਹਨਾਂ ਪੰਮੀ ਦੇ ਸਹੁਰੇ ਘਰ ਜਾ ਕੇ ਉਸ ਦੇ ਬਾਰੇ ਜਾਂਚ ਪੜਤਾਲ ਕਰਵਾਈ। ਉਹ ਦੋਨੋਂ ਘਰਾਂ ਨੇ ਪੰਮੀ ਨੂੰ ਹੀ ਦੋਸ਼ੀ ਕਰਾਰ ਦਿੱਤਾ ਤੇ ਬਹੁਤ ਸਨਸਨੀਖੇਜ਼ ਖੁਲਾਸੇ ਕੀਤੇ। ਬੇਸ਼ੱਕ ਉਹ ਚਰਿੱਤਰ ਦੀ ਮਾੜੀ ਨਹੀਂ ਸੀ, ਪਰ ਲੜਾਕੂ ਕਿਸਮ ਦੀ ਤੇ ਸਭ ਤੇ ਰੋਹਬ ਰੱਖਣ ਵਾਲੀ ਬਿਰਤੀ ਦੀ ਮਾਲਕ ਸੀ। ਸਭ ਤੇ ਹੁਕਮ ਚਲਾਉਣਾ ਜਾਣਦੀ ਸੀ, ਪਰ ਕਿਸੇ ਦੀ ਨਹੀਂ ਮੰਨਦੀ ਸੀ। ਇਹ ਵੀ ਪਤਾ ਲੱਗਾ ਕਿ ਉਹ ਹੁਣ ਆਪਣੇ ਪਹਿਲੇ ਘਰ ਵਾਲੇ, ਜਿਸ ਤੋਂ ਤਲਾਕ ਲੈ ਚੁੱਕੀ ਸੀ, ਉਸੇ ਨਾਲ ਮਿਲਦੀ ਜੁਲਦੀ ਸੀ ਤੇ ਫੇਰ ਘਰ ਵਸਾਉਣਾ ਚਾਹੁੰਦੀ ਸੀ, ਪਰ ਉਸ ਨੂੰ ਉਸ ਦੀਆਂ ਸ਼ਰਤਾਂ ਮਨਜ਼ੂਰ ਨਹੀਂ ਸਨ। ਉਹ ਕੁਝ ਹੱਦ ਤੱਕ ਦਿਮਾਗੀ ਸੰਤੁਲਨ ਵੀ ਖੋ ਬੈਠੀ ਸੀ।
ਫਿਰ ਐਸਐਸਪੀ ਸਾਹਿਬ ਨੇ ਰਵਿੰਦਰ ਤੇ ਉਸਦੇ ਮਾਂ-ਬਾਪ ਬਾਰੇ ਪਤਾ ਕਰਵਾਇਆ। ਉਸਦੇ ਮਾਂ-ਬਾਪ ਬਹੁਤ ਸ਼ਰੀਫ ਸਨ, ਪਰ ਹੁਣ ਜ਼ਿਆਦਾ ਬਜ਼ੁਰਗ ਹੋਣ ਕਾਰਨ ਉਹਨਾਂ ਦੀ ਘਰ 'ਚ ਚੱਲਦੀ ਨਹੀਂ ਸੀ। ਰਵਿੰਦਰ ਜੋ ਥੋੜਾ ਬਹੁਤ ਮੰਨਦਾ ਸੀ, ਪਰ ਹੁਣ ਉਹ ਵੀ ਪੰਮੀ ਬਿਨਾਂ ਕੋਈ ਗੱਲ ਨਾ ਕਰਦਾ। ਰਵਿੰਦਰ ਬਾਰੇ ਵੀ ਪਤਾ ਲੱਗਾ ਕਿ ਉਹ ਵੀ ਮੁੰਡਾ ਠੀਕ ਤਾਂ ਹੈ, ਉਹ ਸਰਕਾਰੀ ਨੌਕਰੀ ਦੀ ਭਾਲ 'ਚ ਉਹ ਲਾਈ ਲੱਗ ਵੀ ਸੀ। ਪ੍ਰਾਈਵੇਟ ਨੌਕਰੀ ਕਰਨਾ ਉਸਨੂੰ ਪਸੰਦ ਨਹੀਂ ਸੀ ਤੇ ਉਹ ਦੋ ਤਿੰਨ ਵਾਰ ਨੌਕਰੀ ਛੱਡ ਵਿਹਲਾ ਘੁੰਮ ਰਿਹਾ ਸੀ, ਜਦਕਿ ਉਸ ਦਾ ਹੁਣ ਵਿਆਹ ਵੀ ਹੋ ਚੁੱਕਾ ਸੀ ਤੇ ਉਹ ਜ਼ਿੰਮੇਵਾਰੀਆਂ ਤੋਂ ਵੀ ਭੱਜਦਾ ਨਜ਼ਰ ਆਇਆ। ਤਕਦੀਰ ਦੀ ਉਲਝੀ ਹੋਈ ਤਾਣੀ ਦੀ ਕਹਾਣੀ ਪੰਮੀ ਤੇ ਰਵਿੰਦਰ ਦੁਆਲੇ ਹੀ ਘੁੰਮਦੀ ਸੀ। ਜਦੋਂ ਮਾਨ ਸਾਹਿਬ ਨੇ ਤਕਦੀਰ ਬਾਰੇ ਵੀ ਪਤਾ ਕਰਵਾਇਆ ਤਾਂ ਉਸ ਦੇ ਬਾਰੇ ਕੋਈ ਗੱਲ ਸੁਣਨ 'ਚ ਨਹੀਂ ਆਈ। ਉਸਨੇ ਆਪਣੇ ਸਹੁਰਾ ਸਾਹਿਬ ਤੇ ਆਪਣੀ ਪਤਨੀ ਤੋਂ ਤਕਦੀਰ ਬਾਰੇ ਸਾਰੀ ਜਾਣਕਾਰੀ ਲੈ ਲਈ ਸੀ। ਉਹ ਵੀ ਕੁੜੀ ਦਾ ਘਰ ਵਸਾਉਣ ਨੂੰ ਹੀ ਪਹਿਲ ਦਿੰਦੇ ਸਨ, ਪਰ ਹੁਣ ਜਦੋਂ ਮੁੰਡਾ ਕੁੜੀ ਦੋਨੋਂ ਹੀ ਤਲਾਕ ਲੈਣਾ ਚਾਹੁੰਦੇ ਸਨ, ਫਿਰ ਕੋਈ ਕੁਝ ਨਹੀਂ ਕਰ ਸਕਦਾ। ਤੇ ਦੋ ਮਹੀਨੇ ਬਾਅਦ ਹੀ ਤਕਦੀਰ ਤੇ ਰਵਿੰਦਰ ਦਾ ਆਪਸੀ ਰਜ਼ਾਮੰਦੀ ਨਾਲ ਤਲਾਕ ਹੋ ਗਿਆ। ਤਕਦੀਰ ਸਿਰਫ ਇੱਕ ਹਫ਼ਤਾ ਰਵਿੰਦਰ ਨਾਲ ਰਹੀ। ਉਹਨਾਂ 'ਚ ਪਿਆਰ ਪਨਪਦਾ, ਉਸ ਤੋਂ ਪਹਿਲਾਂ ਹੀ ਉਹ ਦੋਵੇਂ ਅਲੱਗ-ਅਲੱਗ ਸੌਣ ਲੱਗੇ ਤੇ ਨਤੀਜਾ ਸਭ ਦੇ ਸਾਹਮਣੇ ਤਲਾਕ, ਸਿਰਫ ਤਲਾਕ। ਤਕਦੀਰ ਲਈ ਇਹ ਅਸਹਿ ਸੀ। ਉਹ ਆਪਣੀ ਕਿਸਮਤ, ਆਪਣੀ ਤਕਦੀਰ ਨੂੰ ਕੋਸਦੀ। ਉਹ ਸੋਚਦੀ, ਸਿਰਫ ਤਕਦੀਰ ਨਾਮ ਰੱਖਣ ਨਾਲ ਹੀ ਚੰਗੀ ਤਕਦੀਰ ਨਹੀਂ ਮਿਲਦੀ, ਤਕਦੀਰ ਚੰਦਰੀ ਵੀ ਹੋ ਜਾਂਦੀ ਆ। ਤੇ ਉਹ ਆਪਣੇ ਆਪ ਨੂੰ ਕੋਸਦੀ। ਉਹ ਚੁੱਪਚਾਪ ਰਹਿਣ ਲੱਗੀ। ਉਸ ਦਾ ਕੰਮ 'ਚ ਧਿਆਨ ਨਹੀਂ ਸੀ ਹੁੰਦਾ। ਜਸਮੇਲ ਵੀ ਧੀ ਦਾ ਝੋਰਾ ਲਾ ਬਿਮਾਰ ਰਹਿਣ ਲੱਗੀ। ਉਸ ਨੂੰ ਸ਼ੂਗਰ ਦੀ ਬਿਮਾਰੀ ਨੇ ਜਕੜ ਲਿਆ। ਥੋੜਾ ਜਿਹਾ ਕੰਮ ਕਰਕੇ ਉਹ ਥੱਕ ਜਾਂਦੀ। ਨਿੱਕੀ ਨੂੰ ਕੰਮ ਕਰਨਾ ਪੈਂਦਾ, ਉਹ ਖਿਜਣ ਲੱਗੀ। ਇੱਕ ਦਿਨ ਫੇਰ ਥਾਣੇ ਤੋਂ ਐਸਐਸਪੀ ਮਾਨ ਦਾ ਫੋਨ ਆਇਆ। ਉਹ ਤਕਦੀਰ ਦੇ ਸਹੁਰਿਆਂ ਤੋਂ ਉਸ ਦੇ ਦਾਜ ਵਾਲਾ ਸਮਾਨ ਲਿਆਉਣ ਨੂੰ ਕਹਿ ਰਹੇ ਸਨ। ਕੁਝ ਪੁਲਿਸ ਵਾਲਿਆਂ ਦੀ ਨਿਗਰਾਨੀ ਹੇਠ ਮੌਂਟੀ ਤੇ ਛੋਟੀ ਬਲਦੇਵ ਸਿੰਘ ਨਾਲ ਜਾ ਕੇ ਸਮਾਨ ਲੈ ਆਏ। ਪੰਮੀ ਨੇ ਕਾਫੀ ਸਾਰਾ ਸਮਾਨ ਬਦਲ ਦਿੱਤਾ ਸੀ। ਅਲਮਾਰੀ ਦੇ ਜਿੰਦੇ ਤੋੜ ਕੇ ਸਾਰੇ ਵਧੀਆ ਸੂਟ ਕੱਢ ਲਏ। ਵਧੀਆ ਨਵੇਂ ਕੰਬਲ, ਰਜ਼ਾਈਆਂ ਵੀ ਬਦਲ ਕੇ ਫਟੇ ਪੁਰਾਣੇ ਰੱਖ ਦਿੱਤੇ। ਸੋਫੇ ਨੂੰ ਪਿਛਲੇ ਪਾਸਿਓਂ ਕੱਢ ਦਿੱਤਾ। ਮਤਲਬ ਅਜਿਹੀਆਂ ਗੱਲਾਂ ਜੋ ਲਿਖਣ ਲੱਗੇ ਵੀ ਸ਼ਰਮ ਆਉਂਦੀ ਆ। ਪੰਮੀ ਨੇ ਸਭ ਕੀਤੀਆਂ। ਦੋ ਕੁ ਮਹੀਨੇ ਲੰਘ ਗਏ। ਤਕਦੀਰ ਜਿੱਥੇ ਪਹਿਲਾਂ ਨੌਕਰੀ ਕਰਦੀ ਸੀ, ਨਿੱਕੀ ਵੀ ਉੱਥੇ ਹੀ ਨੌਕਰੀ ਕਰਦੀ ਸੀ। ਬਲਦੇਵ ਸਿੰਘ ਨੇ ਤਕਦੀਰ ਨੂੰ ਉੱਥੇ ਹੀ ਲਗਾ ਦਿੱਤਾ ਤਾਂ ਕਿ ਤਕਦੀਰ ਵੀ ਥੋੜਾ ਬਹੁਤ ਬਾਹਰ ਜਾਇਆ ਕਰੇ ਤੇ ਆਪਣੇ ਆਪ ਨੂੰ ਸਾਂਭ ਲਵੇ। ਉਹ ਦੋਵੇਂ ਭੈਣਾਂ ਘਰ ਦਾ ਕੰਮ ਖਤਮ ਕਰਨ ਤੋਂ ਬਾਅਦ ਦਫ਼ਤਰ ਚਲੇ ਜਾਂਦੀਆਂ ਤੇ ਇਕੱਠੀਆਂ ਹੀ ਆਉਂਦੀਆਂ।
ਉਹਨਾਂ ਦੇ ਪੁਰਾਣੇ ਬੌਸ ਦੀ ਬਦਲੀ ਹੋ ਗਈ ਤੇ ਨਵਾਂ ਬੌਸ ਆ ਗਿਆ ਸੀ। ਉਹ ਵੀ ਬਹੁਤ ਮਿਲਣਸਾਰ ਸੀ। ਆਪਣੀਆਂ ਤਜਰਬੇਕਾਰ ਗੱਲਾਂ ਨਾਲ ਹਰ ਇੱਕ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ ਉਸ ਦਾ ਖੱਬੇ ਹੱਥ ਦਾ ਖੇਡ ਸੀ। ਨਿੱਕੀ ਵੀ ਉਸ ਤੋਂ ਬਹੁਤ ਪ੍ਰਭਾਵਿਤ ਸੀ। ਉਹ ਉਸ ਦੇ ਨਾਲ ਹੱਸ-ਹੱਸ ਗੱਲ ਕਰਦੀ, ਉਸ ਦੇ ਕੈਬਿਨ 'ਚ ਹੀ ਬਹੁਤਾ ਸਮਾਂ ਬਤੀਤ ਕਰਦੀ। ਤਕਦੀਰ ਨੂੰ ਉਸ ਤੇ ਸ਼ੱਕ ਜਿਹਾ ਪਿਆ ਤਾਂ ਉਸਨੇ ਨਿੱਕੀ ਨੂੰ ਸਮਝਾਇਆ, ਪਰ ਉਹ ਉਲਟਾ ਉਸ ਦੇ ਗਲ ਪੈ ਗਈ। ਕਹਿੰਦੀ, ਨਾ ਤੂੰ ਆਪ ਖੁਸ਼ ਰਹਿਨੀ ਆ, ਨਾ ਹੀ ਮੈਨੂੰ ਰਹਿਣ ਦਿੰਨੀ ਆ। ਸਰ ਤਾਂ ਬਹੁਤ ਅੱਛੇ ਹਨ, ਜੇ ਮੈਂ ਉਹਨਾਂ ਨਾਲ ਹੱਸ ਕੇ ਗੱਲ ਕਰ ਲੈਨੀ ਆ, ਤੇਰੇ ਪਤਾ ਨਹੀਂ ਕਿਉਂ ਭਰਿੰਡ ਲੜਦੀਆਂ ਨੇ। ਫਿਰ ਨਿੱਕੀ ਨੇ ਤਕਦੀਰ ਵਾਲੀ ਸਾਰੀ ਗੱਲ ਬੌਸ ਨੂੰ ਦੱਸੀ। ਉਸਨੇ ਹੁਣ ਤਕਦੀਰ ਨੂੰ ਵੀ ਆਪਣੇ ਕੈਬਿਨ 'ਚ ਬੁਲਾਉਣਾ ਸ਼ੁਰੂ ਕਰ ਦਿੱਤਾ। ਜਿੰਨਾ ਕੰਮ ਕਹਿੰਦੇ ਤਕਦੀਰ ਫਟਾਫਟ ਕਰ ਦਿੰਦੀ। ਉਹ ਬਹੁਤ ਹੁਸ਼ਿਆਰ ਸੀ। ਹੁਣ ਤਕਦੀਰ ਵੀ ਬੌਸ ਦੇ ਸੁਭਾਅ ਤੋਂ ਵਾਕਿਫ ਹੋ ਚੁੱਕੀ ਸੀ। ਉਹ ਵੀ ਉਸਦੀ ਤਾਰੀਫ ਕਰਦੀ। ਉਸਨੇ ਅੱਜ ਤੱਕ ਤਕਦੀਰ ਨਾਲ ਅਜਿਹੀ ਕੋਈ ਹਰਕਤ ਜਾਂ ਗੱਲ ਨਹੀਂ ਕੀਤੀ ਸੀ ਜਿਸ ਦਾ ਉਸ ਨੂੰ ਬੁਰਾ ਲੱਗੇ। ਅਸਲ 'ਚ ਬੌਸ ਤਕਦੀਰ ਨੂੰ ਆਪਣੇ ਵਿਸ਼ਵਾਸ 'ਚ ਲੈਣਾ ਚਾਹੁੰਦਾ ਸੀ। ਕਈ ਵਾਰ ਦੂਜੀ ਬ੍ਰਾਂਚ ਵਿੱਚ ਮੀਟਿੰਗ ਲਈ ਜਾਣਾ ਪੈਂਦਾ ਤਾਂ ਨਿੱਕੀ ਨੂੰ ਵੀ ਬੌਸ ਨਾਲ ਲੈ ਕੇ ਜਾਂਦਾ। ਜਿਵੇਂ ਇਹ ਕੁਦਰਤ ਦਾ ਨਿਯਮ ਹੈ ਕਿ ਜਿਸ ਦੇ ਨਾਲ ਆਪਾਂ ਬਹੁਤਾ ਸਮਾਂ ਬਤੀਤ ਕਰਦੇ ਹਾਂ, ਉਸ ਦੇ ਨਾਲ ਲਗਾਵ ਹੋਣਾ ਸੁਭਾਵਿਕ ਹੈ। ਹੌਲੀ-ਹੌਲੀ ਨਿੱਕੀ ਤੇ ਉਸ ਦਾ ਬੌਸ ਅੰਮ੍ਰਿਤ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਤਕਦੀਰ ਵੀ ਇਸ ਗੱਲੋਂ ਜਾਣੂ ਹੋ ਗਈ। ਉਸਨੇ ਨਿੱਕੀ ਨੂੰ ਸਮਝਾਇਆ, ਪਰ ਅੰਮ੍ਰਿਤ ਨੇ ਉਸ ਤੇ ਬਹੁਤ ਪ੍ਰਭਾਵ ਪਾ ਲਿਆ ਸੀ। ਨਿੱਕੀ ਦਾ ਦਫ਼ਤਰ ਦੇ ਕੰਮ ਵੀ ਤਕਦੀਰ ਨੂੰ ਕਰਨਾ ਪੈਂਦਾ। ਅੰਮ੍ਰਿਤ ਨੇ ਨਿੱਕੀ ਨੂੰ ਵਿਆਹ ਦਾ ਝਾਂਸਾ ਦਿੱਤਾ ਤੇ ਉਸ ਦੇ ਨਾਲ ਘੁੰਮਦਾ ਰਿਹਾ। ਇੱਕ ਦਿਨ ਉਸ ਦੀ ਪਤਨੀ ਦਾ ਫੋਨ ਗਿਆ। ਉਸ ਦਾ ਬੱਚਾ ਬਹੁਤ ਬਿਮਾਰ ਸੀ। ਨਿੱਕੀ ਨੇ ਜਦੋਂ ਪੁੱਛਿਆ ਕਿ ਤੁਸੀਂ ਤਾਂ ਪਹਿਲਾਂ ਹੀ ਵਿਆਹੇ ਹੋ, ਫਿਰ ਮੇਰੇ ਨਾਲ ਵਿਆਹ ਦੀ ਗੱਲ ਕਿਵੇਂ ਕਰ ਰਹੇ ਸੀ? ਯਾਰ, ਮੈਂ ਤੈਨੂੰ ਦੱਸਣਾ ਹੀ ਸੀ ਕਿ ਮੇਰਾ ਬਹੁਤ ਜਲਦੀ ਤਲਾਕ ਹੋਣ ਵਾਲਾ ਉਸ ਦੇ ਨਾਲ, ਫਿਰ ਆਪਾਂ ਦੋਵੇਂ ਵਿਆਹ ਕਰਵਾ ਲਵਾਂਗੇ। ਅੰਮ੍ਰਿਤ ਨੇ ਉਸਦੇ ਨਿੱਕੀ ਨਾਲ ਬਹੁਤ ਪਿਆਰ ਜਤਾਇਆ ਤੇ ਉਸ ਨੂੰ ਗਿਫਟ ਵੀ ਲੈ ਕੇ ਦਿੱਤੇ। ਨਿੱਕੀ ਫੇਰ ਉਸ ਤੇ ਵਿਸ਼ਵਾਸ ਕਰਨ ਲੱਗੀ। ਉਹ ਪਿਆਰ 'ਚ ਅੰਨੀ ਹੋਈ ਉਸ ਉੱਤੇ ਰੱਬ ਵਾਂਗ ਵਿਸ਼ਵਾਸ ਕਰਦੀ। ਉਸਨੇ ਇਹ ਗੱਲ ਤਕਦੀਰ ਨੂੰ ਦੱਸੀ ਤਾਂ ਉਹ ਉਸ ਦੇ ਨਾਲ ਬਹੁਤ ਗੁੱਸੇ ਹੋਈ। ਉਸ ਨੂੰ ਸਮਝਾਇਆ, ਜਿਹੜਾ ਬੰਦਾ ਆਪਣੀ ਪਤਨੀ ਦੇ ਬੱਚਿਆਂ ਦਾ ਨਹੀਂ ਬਣ ਸਕਦਾ, ਉਹ ਤੇਰਾ ਕਿਵੇਂ ਬਣ ਜਾਊਗਾ? ਹੌਲੀ-ਹੌਲੀ ਬਹੁਤ ਗੱਲਾਂ ਸਾਹਮਣੇ ਆਉਣ ਲੱਗੀਆਂ। ਨਿੱਕੀ ਨੂੰ ਪਤਾ ਲੱਗ ਗਿਆ ਕਿ ਉਹ ਸਿਰਫ ਟਾਈਮ ਪਾਸ ਕਰ ਰਿਹਾ, ਹੋਰ ਕੁਝ ਨਹੀਂ। ਉਹ ਉਸ ਤੋਂ ਦੂਰੀ ਬਣਾਉਣ ਲੱਗੀ। ਉਧਰ ਤਕਦੀਰ ਦਾ ਕੰਮ ਦੇਖ ਉਸ ਦੀ ਪ੍ਰਮੋਸ਼ਨ ਦੇ ਕੇ ਤਨਖਾਹ ਵੀ ਵਧਾ ਦਿੱਤੀ। ਤਕਦੀਰ ਖੁਸ਼ ਸੀ, ਉਹ ਹੋਰ ਵੀ ਜ਼ਿੰਮੇਵਾਰੀ ਨਾਲ ਕੰਮ ਕਰਦੀ, ਪਰ ਨਿੱਕੀ ਕੰਮ 'ਚ ਹਮੇਸ਼ਾ ਗਲਤੀਆਂ ਕਰਦੀ।
ਤਕਦੀਰ ਲਈ ਉਸਦੇ ਪਾਪਾ ਨੇ ਕਈ ਰਿਸ਼ਤੇ ਦੇਖੇ, ਪਰ ਤਲਾਕਸ਼ੁਦਾ ਦਾ ਠੱਪਾ ਲੱਗਣ ਕਰਕੇ ਗੱਲ ਸਿਰੇ ਨਾ ਚੜ੍ਹਦੀ। ਕਿਤੇ ਮੁੰਡੇ ਦੀ ਉਮਰ ਜ਼ਿਆਦਾ, ਕਿਤੇ ਟੱਬਰ ਵੱਡਾ, ਕਿਤੇ ਦੋ ਨਿਆਣਿਆਂ ਦਾ ਬਾਪ। ਕਿਸੇ ਨੂੰ ਮਾਂ-ਬਾਪ ਦੀ ਸੇਵਾ ਤੇ ਘਰ ਦੇ ਕੰਮ ਕਰਨ ਲਈ ਪਤਨੀ ਦੇ ਰੂਪ 'ਚ ਕੰਮ ਵਾਲੀ ਚਾਹੀਦੀ ਹੁੰਦੀ। ਉਧਰ ਰਵਿੰਦਰ ਦੀ ਮਾਂ ਆਪਣੇ ਪੁੱਤ ਦਾ ਟੁੱਟਿਆ ਘਰ ਸਹਾਰ ਨਾ ਸਕੀ ਤੇ ਤਲਾਕ ਤੋਂ ਦੋ ਮਹੀਨੇ ਬਾਅਦ ਹੀ ਆਪਣੇ ਅਰਮਾਨਾਂ ਨੂੰ ਦਿਲ 'ਚ ਦਬਾਈ ਇਸ ਦੁਨੀਆ ਤੋਂ ਰੁਖਸਤ ਹੋ ਗਈ। ਉਹ ਤਕਦੀਰ ਤੇ ਰਵਿੰਦਰ ਦੇ ਤਲਾਕ ਦੀ ਵਜ੍ਹਾ ਖੁਦ ਆਪਣੇ ਆਪ ਨੂੰ ਸਮਝਣ ਲੱਗੀ ਸੀ ਤੇ ਗਮਾਂ ਦਾ ਝੋੜਾ ਜਦੋਂ ਇੱਕ ਵਾਰ ਹੱਡਾਂ ਨੂੰ ਲੱਗ ਜਾਂਦਾ ਹੈ ਤਾਂ ਉਸ ਦਾ ਨਤੀਜਾ ਬਹੁਤੀ ਵਾਰ ਮੌਤ ਹੀ ਹੁੰਦਾ ਤੇ ਇਹੀ ਰਵਿੰਦਰ ਦੀ ਮਾਂ ਨਾਲ ਵੀ ਹੋਇਆ। ਪਿਓ ਤਾਂ ਪਹਿਲਾਂ ਹੀ ਮੰਜਾ ਮੱਲੀ ਬੈਠਾ ਸੀ, ਪਰ ਪੰਮੀ ਦੇ ਵਿਆਹ 'ਚ ਕੋਈ ਕਮੀ ਨਾ ਆਈ। ਬੇਸ਼ੱਕ ਉੱਪਰ ਵਾਲੇ ਪੋਰਸ਼ਨ 'ਚ ਉਸਦੇ ਵੱਡੇ ਭਰਾ ਭਰਜਾਈ ਅਲੱਗ ਰਹਿੰਦੇ ਸਨ, ਪਰ ਪੰਮੀ ਨੇ ਉਹਨਾਂ ਦਾ ਜਿਉਣਾ ਦੁੱਭਰ ਕਰ ਰੱਖਿਆ ਸੀ। ਉਹ ਉਹਨਾਂ ਨੂੰ ਵੀ ਘਰ ਛੱਡਣ ਲਈ ਮਜਬੂਰ ਕਰ ਰਹੀ ਸੀ ਤੇ ਸਾਰੇ ਘਰ ਤੇ ਕਬਜ਼ਾ ਕਰਨਾ ਚਾਹੁੰਦੀ ਸੀ, ਪਰ ਉਹ ਅੜ ਕੇ ਬੈਠੇ ਰਹੇ ਤੇ ਇੱਕ ਦਿਨ ਉਹਨਾਂ ਨੇ ਤੰਗ ਆ ਕੇ ਪੰਮੀ ਦੇ ਖਿਲਾਫ ਥਾਣੇ 'ਚ ਰਿਪੋਰਟ ਕਰਵਾ ਦਿੱਤੀ। ਚਾਰ ਪੰਜ ਪੁਲਿਸ ਵਾਲੀਆਂ ਆ ਗਈਆਂ। ਉਹਨਾਂ ਪੰਮੀ ਵੀ ਬਹੁਤ ਲਾਪਾ ਕੀਤੀ ਤੇ ਲੌਕਅਪ 'ਚ ਬੰਦ ਕਰਨ ਦੀ ਵੀ ਧਮਕੀ ਦਿੱਤੀ। ਰਵਿੰਦਰ ਵੀ ਕੁਝ ਨਾ ਕਰ ਸਕਿਆ। ਉਸ ਦਾ ਦੋਸਤ ਵੀ ਦੇਸ਼ ਛੱਡ ਕੇ ਵਿਦੇਸ਼ ਜਾ ਪਹੁੰਚਿਆ ਸੀ। ਘਰ ਦੇ ਮਾਹੌਲ ਨੂੰ ਨਾ ਸਹਾਰਦੇ ਉਸ ਦੇ ਪਾਪਾ ਨੂੰ ਵੀ ਹਾਰਟ ਅਟੈਕ ਆ ਗਿਆ ਤੇ ਉਹ ਵੀ ਇਹ ਦੁਨੀਆ ਛੱਡ ਗਏ। ਰਵਿੰਦਰ ਵੀ ਉਸ ਦੀਆਂ ਹਰਕਤਾਂ ਤੋਂ ਜਾਣਕਾਰ ਹੋ ਚੁੱਕਾ ਸੀ। ਉਸ ਨੂੰ ਸਾਰੀ ਸੱਚਾਈ ਦਾ ਪਤਾ ਲੱਗ ਗਿਆ। ਉਸ ਦੇ ਭਰਾ ਭਰਜਾਈ ਨੇ ਸਾਰਾ ਕੁਝ ਦੱਸ ਦਿੱਤਾ ਕਿ ਕਿਵੇਂ ਇਹ ਤਕਦੀਰ ਨੂੰ ਤੰਗ ਕਰਦੀ ਸੀ। ਵੱਡੇ ਭਰਾ ਭਰਜਾਈ ਨੇ ਵੀ ਕਲੇਸ਼ ਤੋਂ ਟਲਦਿਆਂ ਨੇ ਪਾਸਾ ਵੱਟੀ ਰੱਖਿਆ। ਉਹ ਆਪਣਾ ਹਿੱਸਾ ਮੰਗਿਆ ਤਾਂ ਪੰਮੀ ਨੇ ਬਹੁਤ ਕਲੇਸ਼ ਕੀਤਾ। ਉਹਨਾਂ ਨੇ ਉਹ ਘਰ ਛੱਡ ਕੇ ਜਾਣਾ ਹੀ ਬਿਹਤਰ ਸਮਝਿਆ। ਪੰਮੀ ਰਵਿੰਦਰ ਦਾ ਦੂਜਾ ਵਿਆਹ ਕਰਨ ਤੇ ਜ਼ੋਰ ਪਾ ਰਹੀ ਸੀ। ਰਵਿੰਦਰ ਕੋਲ ਨੌਕਰੀ ਵੀ ਨਹੀਂ ਸੀ। ਪੰਮੀ ਵੀ ਆਪ ਆਪਣੇ ਮੁੰਡੇ ਦੇ ਸਕੂਲ ਵਿੱਚ ਹੀ ਛੋਟੇ ਬੱਚਿਆਂ ਨੂੰ ਪੜ੍ਹਾਉਣ ਲੱਗ ਗਈ ਤੇ ਛੋਟੇ ਬੱਚਿਆਂ ਦੀਆਂ ਟਿਊਸ਼ਨਾਂ ਵੀ ਰੱਖ ਲਈਆਂ, ਕਿਉਂਕਿ ਉਸ ਦੇ ਪਿਤਾ ਦੀ ਪੈਨਸ਼ਨ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ। ਹੁਣ ਉਸਨੇ ਵੱਡੇ ਭਰਾ ਵਾਲਾ ਉੱਪਰਲਾ ਪੋਰਸ਼ਨ ਵੀ ਕਿਰਾਏ ਤੇ ਦੇ ਦਿੱਤਾ ਤੇ ਵਧੀਆ ਗੁਜ਼ਾਰਾ ਚੱਲਣ ਲੱਗਾ। ਰਵਿੰਦਰ ਨੇ ਵੀ ਨੌਕਰੀ ਲਈ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਪੰਮੀ ਨੇ ਰਵਿੰਦਰ ਦੇ ਵਿਆਹ ਲਈ ਇਸ਼ਤਿਹਾਰ ਦੇ ਦਿੱਤਾ ਤੇ ਦੋ ਮਹੀਨੇ ਬਾਅਦ ਹੀ ਉਸ ਦਾ ਵਿਆਹ ਕਰ ਦਿੱਤਾ। ਉਧਰ ਤਕਦੀਰ ਆਪਣੀ ਨੌਕਰੀ ਪੂਰੀ ਤਨਦੇਹੀ ਨਾਲ ਕਰਦੀ। ਬੌਸ ਅੰਮ੍ਰਿਤ ਉਸ ਦੀ ਬਹੁਤ ਤਾਰੀਫ ਕਰਦਾ। ਉਹ ਹੁਣ ਤਕਦੀਰ ਨੂੰ ਆਪਣੇ ਨਾਲ ਮੀਟਿੰਗ 'ਚ ਲੈ ਜਾਣ ਲੱਗਾ। ਤਕਦੀਰ ਉਸ ਦੇ ਨਾਲ ਇਕੱਲੀ ਨਾ ਜਾਂਦੀ, ਹਮੇਸ਼ਾ ਸਟਾਫ ਦਾ ਕੋਈ ਨਾ ਕੋਈ ਹੋਰ ਮੈਂਬਰ ਵੀ ਨਾਲ ਜਾਂਦਾ।
ਇਸੇ ਤਰ੍ਹਾਂ ਇੱਕ ਵਾਰ ਉਹ ਮੀਟਿੰਗ ਤੋਂ ਵਾਪਸ ਆ ਰਹੇ ਸਨ। ਉਹ ਤੀਜਾ ਮੈਂਬਰ ਰਸਤੇ 'ਚ ਹੀ ਉਤਰ ਗਿਆ ਤੇ ਅੰਮ੍ਰਿਤ ਨੇ ਸਿਰ ਦੁਖਣ ਦਾ ਬਹਾਨਾ ਬਣਾ ਕੇ ਰਸਤੇ 'ਚ ਰੁਕ ਕੇ ਕੌਫੀ ਪੀਣ ਦਾ ਪ੍ਰੋਗਰਾਮ ਬਣਾ ਲਿਆ। ਤਕਦੀਰ ਨੇ ਕਿਹਾ, ਸਰ, ਮੈਂ ਇੱਥੋਂ ਹੀ ਰਿਕਸ਼ਾ ਲੈ ਕੇ ਚਲੀ ਜਾਵਾਂਗੀ, ਤੁਸੀਂ ਕੌਫੀ ਪੀਓ ਤੇ ਘਰ ਜਾ ਕੇ ਆਰਾਮ ਕਰ ਲਓ। ਪਰ ਉਸਨੇ ਰਿਕੁਐਸਟ ਕਰਕੇ ਤਕਦੀਰ ਨੂੰ ਕੌਫੀ ਪੀਣ ਲਈ ਰੋਕ ਲਿਆ। ਇੱਕ ਬੌਸ ਹੁੰਦੇ ਹੋਏ ਵੀ ਅੰਮ੍ਰਿਤ ਦਾ ਤਕਦੀਰ ਨੂੰ ਮਨਾਉਣ ਦਾ ਤਰੀਕਾ ਇੰਨਾ ਵਧੀਆ ਸੀ ਕਿ ਤਕਦੀਰ ਨੂੰ ਨਾ ਚਾਹੁੰਦੇ ਹੋਏ ਵੀ ਉਸ ਨੂੰ ਜਵਾਬ ਦੇਣਾ ਮੁਸ਼ਕਿਲ ਹੋ ਗਿਆ। ਉਹਨਾਂ ਨੇ ਕੋਨੇ ਵਾਲਾ ਟੇਬਲ ਚੁਣਿਆ ਤੇ ਉੱਥੇ ਬੈਠ ਗਏ। ਵੇਟਰ ਨੇ ਅੰਮ੍ਰਿਤ ਨੂੰ ਸਲੂਟ ਮਾਰਿਆ ਤੇ ਆਰਡਰ ਲੈਣ ਲਈ ਪੁੱਛਿਆ। ਤਕਦੀਰ ਨੇ ਕੁਝ ਵੀ ਲੈਣ ਤੋਂ ਮਨਾ ਕਰ ਦਿੱਤਾ, ਸਨੈਕਸ ਵੀ ਨਹੀਂ, ਤੇ ਅੰਮ੍ਰਿਤ ਨੇ ਦੋ ਕੌਫੀ ਦਾ ਆਰਡਰ ਦੇ ਦਿੱਤਾ। ਉਹਨਾਂ ਦੋਵਾਂ ਨੇ ਕੌਫੀ ਪੀਤੀ। ਤਕਦੀਰ ਨੂੰ ਚੱਕਰ ਆਉਣ ਲੱਗ ਗਏ। ਅੰਮ੍ਰਿਤ ਰੈਸਟੋਰੈਂਟ ਦੇ ਇੱਕ ਰੂਮ 'ਚ ਤਕਦੀਰ ਨੂੰ ਸਹਾਰਾ ਦੇ ਕੇ ਲੈ ਗਿਆ ਤੇ ਤਕਦੀਰ ਨੂੰ ਬੈੱਡ ਤੇ ਲਿਟਾ ਦਿੱਤਾ। ਅੱਧੇ ਘੰਟੇ ਬਾਅਦ ਤਕਦੀਰ ਨੂੰ ਹੋਸ਼ ਆਈ ਤਾਂ ਉਹ ਰੂਮ 'ਚ ਇਕੱਲੀ ਸੀ। ਉਸ ਨੂੰ ਆਪਣੇ ਅੰਦਰੂਨੀ ਕੱਪੜੇ ਥੋੜੇ ਬਹੁਤ ਬਿਹਤਰੀ ਜਿਹੇ ਲੱਗੇ। ਤਕਦੀਰ ਨੇ ਫੋਨ ਖੋਲ੍ਹ ਕੇ ਟਾਈਮ ਦੇਖਿਆ ਤਾਂ ਇੱਕ ਘੰਟਾ ਹੋ ਗਿਆ ਸੀ ਉਹਨਾਂ ਨੂੰ ਇਸ ਰੈਸਟੋਰੈਂਟ 'ਚ ਆਇਆਂ ਨੂੰ। ਉਸਨੇ ਅੰਮ੍ਰਿਤ ਨੂੰ ਕਾਲ ਕੀਤੀ ਤਾਂ ਉਹ ਬਾਹਰ ਵੱਲੋਂ ਕਮਰੇ 'ਚ ਦਾਖਲ ਹੋਇਆ। ਉਸਨੇ ਤਕਦੀਰ ਦੇ ਕੁਝ ਪੁੱਛਣ ਤੋਂ ਪਹਿਲਾਂ ਹੀ ਆਪ ਪੁੱਛਿਆ, ਠੀਕ ਹੋ ਤਕਦੀਰ ਤੁਸੀਂ? ਹਾਂਜੀ ਸਰ, ਮੈਂ ਠੀਕ ਹਾਂ, ਪਰ ਮੈਂ ਇੱਥੇ ਕਿਵੇਂ ਆ ਗਈ? ਉਸਨੇ ਆਪਣੀ ਹੀ ਫਿਕਰ ਕਰਦਿਆਂ ਪੁੱਛਿਆ। ਇੰਨੇ ਨੂੰ ਦਰਵਾਜ਼ਾ ਖੜਕਿਆ ਤਾਂ ਉਹੀ ਤੀਜਾ ਮੈਂਬਰ ਜੋ ਉਹਨਾਂ ਨਾਲ ਮੀਟਿੰਗ ਤੇ ਗਿਆ ਸੀ, ਉਹ ਅੰਮ੍ਰਿਤ ਦੇ ਦਰਵਾਜ਼ਾ ਖੋਲ੍ਹਣ ਤੇ ਅੰਦਰ ਆ ਗਿਆ। ਤਕਦੀਰ ਆਪਣੇ ਆਪ ਨੂੰ ਬਹੁਤ ਠੱਗਿਆ ਹੋਇਆ ਮਹਿਸੂਸ ਕਰ ਰਹੀ ਸੀ। ਉਹ ਫਟਾਫਟ ਦਰਵਾਜ਼ਾ ਖੋਲ੍ਹ ਬਾਹਰ ਜਾਣ ਲੱਗੀ ਤਾਂ ਅੰਮ੍ਰਿਤ ਨੇ ਰੋਕ ਲਿਆ। ਕਿੱਥੇ ਚੱਲੇ ਹੋ ਤਕਦੀਰ ਮੈਡਮ ਜੀ? ਜੀ ਮੈਂ ਘਰ ਜਾਣਾ, ਮੇਰੀ ਤਬੀਅਤ ਠੀਕ ਨਹੀਂ। ਉਹ ਕੰਬਣ ਲੱਗ ਗਈ ਸੀ। ਤੁਸੀਂ ਠੀਕ ਹੋ, ਕੁਛ ਨਹੀਂ ਹੋਇਆ, ਬਸ ਥੋੜਾ ਬੀਪੀ ਘਟ ਗਿਆ ਲੱਗਦਾ ਸੀ। ਜੇ ਕਹੋ ਤਾਂ ਤੁਹਾਨੂੰ ਡਾਕਟਰ ਕੋਲ ਲੈ ਚੱਲਦੇ ਹਾਂ। ਨਹੀਂ, ਮੈਂ ਜਲਦੀ ਘਰ ਜਾਣਾ ਚਾਹੁੰਦੀ ਹਾਂ। ਪਰ ਸਰ, ਤੁਸੀਂ ਤਾਂ ਘਰ ਚਲੇ ਗਏ ਸੀ, ਫਿਰ ਇੱਥੇ ਕਿਵੇਂ ਆ ਗਏ? ਤਕਦੀਰ ਨੇ ਦੂਸਰੇ ਵਿਅਕਤੀ ਨੂੰ ਪੁੱਛਿਆ। ਮੈਡਮ, ਬੌਸ ਦਾ ਹੁਕਮ ਸੀ, ਆਉਣਾ ਪਿਆ। ਉਸ ਦੀਆਂ ਅੱਖਾਂ 'ਚ ਤਕਦੀਰ ਨੂੰ ਇੱਕ ਵਹਿਸ਼ੀ ਸ਼ਰਾਰਤ ਦਿਖਾਈ ਦਿੱਤੀ, ਪਰ ਉਹ ਬਹੁਤਾ ਨਾ ਬੋਲੀ। ਉਹ ਜਦੋਂ ਕਮਰੇ ਵਿੱਚੋਂ ਬਾਹਰ ਆਉਣ ਲੱਗੀ ਤਾਂ ਉਸ ਨੂੰ ਚੱਕਰ ਆ ਗਿਆ। ਅੰਮ੍ਰਿਤ ਨੇ ਆਪਣਾ ਸਹਾਰਾ ਦਿੱਤਾ, ਉਸ ਨੂੰ ਡਿੱਗਣ ਤੋਂ ਬਚਾ ਲਿਆ। ਤਕਦੀਰ ਨੇ ਉਸ ਦੀਆਂ ਅੱਖਾਂ 'ਚ ਦੇਖਿਆ ਤਾਂ ਅੰਮ੍ਰਿਤ ਨੇ ਅੱਖਾਂ ਦੂਜੇ ਪਾਸੇ ਕਰ ਲਈਆਂ। ਉਹ ਸਿੱਧੇ ਦਫ਼ਤਰ ਹੀ ਚਲੇ ਗਏ। ਸ਼ੁੱਕਰਵਾਰ ਦਾ ਦਿਨ ਸੀ ਤੇ ਸ਼ਾਮ ਸਾਢੇ ਤਿੰਨ ਵਜੇ ਦਾ ਸਮਾਂ ਸੀ। ਤਕਦੀਰ ਆਪਣੀ ਸੀਟ ਤੇ ਜਾ ਕੇ ਬੈਠ ਗਈ। ਬਾਕੀ ਸਟਾਫ ਦੇ ਨਾਲ ਨਿੱਕੀ ਨੂੰ ਵੀ ਤਕਦੀਰ ਦਾ ਚਿਹਰਾ ਉਤਰਿਆ ਲੱਗਾ। ਉਹ ਅਜੇ ਉਸਦੇ ਕੋਲ ਜਾਣ ਹੀ ਲੱਗੀ ਸੀ ਕਿ ਬੌਸ ਅੰਮ੍ਰਿਤ ਨੇ ਨਿੱਕੀ ਨੂੰ ਆਪਣੇ ਕਮਰੇ 'ਚ ਬੁਲਾ ਲਿਆ ਤੇ ਡਿਕਟੇਸ਼ਨ ਲਿਖਵਾਉਣ ਲੱਗਾ।
ਨਿੱਕੀ ਦਾ ਧਿਆਨ ਬੇਸ਼ੱਕ ਤਕਦੀਰ ਵੱਲ ਸੀ। ਉਸਨੇ ਅੰਮ੍ਰਿਤ ਤੋਂ ਪੁੱਛਿਆ ਵੀ, ਸਰ, ਮੇਰੀ ਭੈਣ ਮੈਨੂੰ ਠੀਕ ਨਹੀਂ ਲੱਗਦੀ, ਮੈਂ ਉਸਦੇ ਨਾਲ ਗੱਲ ਕਰਨੀ ਆ, ਉਸ ਨੂੰ ਮਿਲ ਆਵਾਂ, ਫਿਰ ਕਰਦੇ ਹਾਂ ਕੰਮ। ਨਹੀਂ ਨਹੀਂ ਨਿੱਕੀ, ਅਜਿਹੀ ਕੋਈ ਗੱਲ ਨਹੀਂ, ਤਕਦੀਰ ਬਿਲਕੁਲ ਠੀਕ ਆ। ਉਸ ਦਾ ਬੀਪੀ ਥੋੜਾ ਲੋ ਹੋ ਗਿਆ ਸੀ, ਤਾਂ ਕਰਕੇ ਕਮਜ਼ੋਰੀ ਹੋ ਰਹੀ ਆ। ਤੁਸੀਂ ਆਪਣੇ ਕੰਮ ਵੱਲ ਧਿਆਨ ਦਿਓ। ਉਸਨੇ ਆਪਣੀ ਘਬਰਾਹਟ ਛੁਪਾ ਲਈ। ਅੰਮ੍ਰਿਤ ਨੇ ਨਿੱਕੀ ਨੂੰ ਟਾਲ ਦਿੱਤਾ ਤੇ ਕੰਮ ਜਾਰੀ ਰੱਖਿਆ। ਉਹਨਾਂ ਨੂੰ ਇੱਕ ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਸੀ। ਤਕਦੀਰ ਉੱਠੀ ਤੇ ਵਾਸ਼ਰੂਮ 'ਚ ਗਈ। ਉਸਨੇ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖਿਆ। ਉਸ ਦਾ ਚਿਹਰਾ ਉਤਰਿਆ ਹੋਇਆ ਸੀ। ਉਸਨੇ ਆਪਣੇ ਅੰਦਰੂਨੀ ਵਸਤਰ ਤੇ ਅੰਗਾਂ ਨੂੰ ਟਟੋਲ ਕੇ ਦੇਖਿਆ ਤਾਂ ਉਸਨੇ ਆਪਣੇ ਆਪ ਨੂੰ ਸਹੀ ਪਾਇਆ। ਉਸਨੇ ਮਨੋ-ਮਨੀ ਦਾਤੇ ਦਾ ਸ਼ੁਕਰ ਕੀਤਾ। ਉਸਨੇ ਹੁਣ ਫੇਰ ਦੁਬਾਰਾ ਸ਼ੀਸ਼ੇ 'ਚ ਦੇਖਿਆ ਤਾਂ ਉਸਦਾ ਚਿਹਰਾ ਪਹਿਲਾਂ ਨਾਲੋਂ ਕੁਝ ਹੱਦ ਤੱਕ ਸਹੀ ਲੱਗਿਆ। ਉਸਨੇ ਬਾਹਰ ਆ ਕੇ ਚਾਹ ਮੰਗਵਾ ਕੇ ਪੀਤੀ ਤੇ ਤਾਜ਼ਗੀ ਮਹਿਸੂਸ ਕੀਤੀ। ਤਕਦੀਰ ਪਹਿਲਾਂ ਨਾਲੋਂ ਬਿਹਤਰ ਮਹਿਸੂਸ ਕਰ ਰਹੀ ਸੀ। ਉਸਨੂੰ ਆਪਣਾ ਫੋਨ ਇੱਧਰ-ਉੱਧਰ ਦੇਖਣ ਦੇ ਬਾਵਜੂਦ ਵੀ ਨਾ ਮਿਲਿਆ ਤਾਂ ਉਸਨੂੰ ਯਾਦ ਆਇਆ ਕਿ ਫੋਨ ਤਾਂ ਕਾਰ ਵਿੱਚ ਹੀ ਰਹਿ ਗਿਆ। ਉਹ ਆਪਣੀ ਸੀਟ ਤੋਂ ਉੱਠ ਕੇ ਸਿੱਧਾ ਬੌਸ ਦੇ ਕੈਬਨ ਵੱਲ ਵਧੀ ਤੇ ਬਿਨਾਂ ਦਰਵਾਜ਼ਾ ਖੜਕਾਏ ਹੀ ਅੰਦਰ ਚਲੀ ਗਈ। ਅੰਦਰਲਾ ਦ੍ਰਿਸ਼ ਦੇਖ ਉਹਦੇ ਪੈਰ ਉੱਥੇ ਹੀ ਰੁਕ ਗਏ। ਉਸਨੇ ਦੇਖਿਆ ਕੈਬਨ 'ਚ ਪਏ ਸੋਫੇ ਤੇ ਨਿੱਕੀ ਬੈਠੀ ਸੀ। ਉਸ ਦੀ ਗੋਦੀ 'ਚ ਅੰਮ੍ਰਿਤ ਦਾ ਸਿਰ ਸੀ। ਉਸ ਦਾ ਸਿਰ ਨਿੱਕੀ ਘੁੱਟ ਰਹੀ ਸੀ ਤੇ ਉਹ ਅੱਖਾਂ ਬੰਦ ਕਰਕੇ ਪਿਆ ਸੀ। ਉਹਨੇ ਪੈਰੀਂ ਤਕਦੀਰ ਵਾਪਸ ਮੁੜਨ ਲੱਗੀ ਤਾਂ ਨਿੱਕੀ ਨੇ ਦੇਖ ਲਿਆ। ਦੀਦੀ ਤੁਸੀਂ? ਉਸਨੇ ਉਸ ਦਾ ਸਿਰ ਪਰੇ ਹਟਾਉਂਦੇ ਕਿਹਾ। ਅੰਮ੍ਰਿਤ ਵੀ ਉੱਠ ਗਿਆ ਤੇ ਸਿਰ ਦਰਦ ਦਾ ਐਵੇਂ ਡਰਾਮਾ ਕਰਨ ਲੱਗਾ ਜਿਵੇਂ ਹੁਣੇ ਆਈਸੀਯੂ 'ਚ ਦਾਖਲ ਕਰਨਾ ਪੈ ਜਾਵੇਗਾ। ਅੰਮ੍ਰਿਤ ਤੇ ਨਿੱਕੀ ਦੇ ਆਵਾਜ਼ ਮਾਰਨ ਤੇ ਵੀ ਤਕਦੀਰ ਅੰਦਰ ਨਾ ਗਈ। ਉਸਨੇ ਦਰਵਾਜ਼ੇ 'ਚ ਖੜੇ ਨੇ ਹੀ ਕਿਹਾ, ਮੇਰਾ ਫੋਨ ਸ਼ਾਇਦ ਸਰ ਦੀ ਕਾਰ ਵਿੱਚ ਰਹਿ ਗਿਆ, ਲੈ ਆਵੀਂ, ਛੁੱਟੀ ਦਾ ਟਾਈਮ ਵੀ ਹੋ ਚੱਲਾ ਸੀ। ਤਕਦੀਰ ਆਪਣਾ ਸਮਾਨ ਸਮੇਟਣ ਲੱਗੀ। ਉਹ ਅੱਜ ਬਿਨਾਂ ਨਿੱਕੀ ਨੂੰ ਉਡੀਕੇ ਹੀ ਦਫ਼ਤਰੋਂ ਬਾਹਰ ਆ ਗਈ ਤੇ ਬੱਸ ਦੀ ਉਡੀਕ ਕਰਨ ਲੱਗੀ। ਇੰਨੇ ਨੂੰ ਨਿੱਕੀ ਵੀ ਆ ਗਈ। ਉਸਨੇ ਤਕਦੀਰ ਨੂੰ ਬੁਲਾਇਆ, ਪਰ ਤਕਦੀਰ ਨੇ ਕੋਈ ਜਵਾਬ ਨਾ ਦਿੱਤਾ। ਉਸਨੂੰ ਨਿੱਕੀ ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਬਿਨਾਂ ਕੋਈ ਗੱਲ ਕੀਤੇ ਹੀ ਘਰ ਪਹੁੰਚ ਗਈਆਂ। ਘਰ ਪਹੁੰਚ ਕੇ ਤਕਦੀਰ ਬੈੱਡ ਤੇ ਆ ਕੇ ਲੇਟ ਗਈ। ਉਸ ਦੀ ਮਾਂ ਜਸਮੇਲ ਨੇ ਉਸ ਨੂੰ ਪੁੱਛਿਆ, ਕੀ ਹੋਇਆ ਪੁੱਤ? ਤਾਂ ਬੋਲੀ, ਕੁਝ ਖਾਸ ਨਹੀਂ ਮੰਮੀ, ਅੱਜ ਮੀਟਿੰਗ ਸੀ, ਕੰਮ ਜ਼ਿਆਦਾ ਸੀ, ਤਾਂ ਕਰਕੇ ਸਿਰ ਦਰਦ ਹੋ ਰਿਹਾ ਹੈ। ਕੋਈ ਗੱਲ ਨਹੀਂ, ਤੂੰ ਆਰਾਮ ਕਰ ਲੈ, ਮੈਂ ਚਾਹ ਬਣਾ ਕੇ ਲਿਆਉਣੀ ਆ। ਇੰਨਾ ਆਖ ਜਸਮੇਲ ਰਸੋਈ 'ਚ ਚਲੀ ਗਈ ਤੇ ਨਿੱਕੀ ਬਾਥਰੂਮ 'ਚ ਜਾ ਕੇ ਕੱਪੜੇ ਬਦਲਣ ਲੱਗੀ। ਫਿਰ ਉਹਨਾਂ ਤਿੰਨਾਂ ਨੇ ਚਾਹ ਪੀ ਲਈ। ਚਾਹ ਪੀ ਕੇ ਤਕਦੀਰ ਫੇਰ ਬੈੱਡ ਤੇ ਟੇਢੀ ਹੋ ਗਈ ਤੇ ਨਿੱਕੀ ਮਾਂ ਨਾਲ ਰਸੋਈ 'ਚ ਚਲੀ ਗਈ। ਇੰਨੇ ਨੂੰ ਬਲਦੇਵ ਸਿੰਘ ਵੀ ਘਰ ਆ ਗਏ। ਉਹ ਵੀ ਤਕਦੀਰ ਵਾਲੇ ਕਮਰੇ 'ਚ ਆ ਕੇ ਬੈਠ ਗਏ। ਜਸਮੇਲ ਵੀ ਪਾਣੀ ਤੇ ਚਾਹ ਲਿਆਈ ਤੇ ਮੇਜ਼ ਤੇ ਰੱਖ ਮੁੜ ਰਸੋਈ 'ਚ ਜਾਣ ਲੱਗੀ ਤਾਂ ਬਹਿ ਜਾ ਜਸਮੇਲ, ਗੱਲ ਕਰਨੀ।
ਧੰਨਵਾਦ ਜੀ ਸਾਰਿਆਂ ਦਾ ਨਾਵਲ ਦਾ ਇਹ ਭਾਗ ਸੁਣਨ ਦੇ ਲਈ। ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।